ਕਾਨਫਰੰਸ ਦੇ ਵਿੱਚ ਮੇਰੇ ਨਾਲ ਚੇਅਰਮੈਨ ਸਾਹਿਬ ਗੂਟਾ ਸਿੰਘ ਰਾਣੋ ਜੀ ਚੇਅਰਮੈਨ ਕਰਨ ਸਿਉੜਾ ਜੀ ਸਾਡੇ ਕਾਉਂਸਲਰ ਸਾਹਿਬ ਭਦਰ ਸਿੰਘ ਜੀ ਸਾਡੇ ਨਾਲ ਨੇ ਅੱਜ ਮੇਰੀ ਪ੍ਰੈਸ ਕਾਨਫਰੰਸ ਜੋ ਬੜੀਆਂ ਇੰਪੋਰਟੈਂਟ ਵਿਸ਼ੇ ਤੇ ਅਸੀਂ ਕਰ ਰਹੇ ਹਾਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਪਿੱਛੇ ਕਾਂਗਰਸ ਦੀ ਸਰਕਾਰ ਸੀ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਸਾਡੇ ਹਲਕੇ ਦੀਆਂ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਸੀ ਕੋਈ ਵੀ ਬੰਦਾ ਤੁਹਾਡੇ ਚੋਂ ਪੱਤਰਕਾਰ ਵੀਰ ਇੱਕ ਵੀ ਸੜਕ ਨਹੀਂ ਗਿਣਾ ਸਕਦਾ ਕਿ ਫੁਲਾਨੀ ਸੜਕ ਕਾਂਗਰਸ ਦੇ ਰਾਜ ਵੇਲੇ ਬਣਾਈ ਔਰ ਦੋਨਾਂ ਦੇ ਰਾਜਾਂ ਦੇ ਵਿੱਚ ਲੋਕਾਂ ਨੇ ਬਹੁਤ ਦੁੱਖ ਭੋਗਿਆ ਚਾਹੇ ਅਸੀਂ ਇੱਥੋਂ ਮਲੌਦ ਨੂੰ ਜਾਣਾ ਹੋਵੇ ਬੜੀ ਟੁੱਟੀ ਹੋਈ ਸੜਕ ਸੀ ਸੜਕ ਦਾ ਬੁਰਾ ਹਾਲ ਸੀ ਜੇ ਅਸੀਂ ਇੱਥੋਂ ਰਾੜਾ ਸਾਹਿਬ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਅਸੀਂ ਬੀਜੇ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਵਿੰਗ ਸੜਕਾਂ ਦਾ ਬਹੁਤ ਬੁਰਾ ਹਾਲ ਸੀ ਜਾਣੀ ਕਿ ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ 10 10 ਸਾਲ ਕਾਲੀਆਂ ਨੇ 5 ਸਾਲ ਕਾਂਗਰਸ ਨੇ ਸਾਡੇ ਹਲਕੇ ਦੇ ਲੋਕਾਂ ਦੇ ਨਾਲ ਇੱਕ ਦੁਸ਼ਮਣੀ ਕੱਢੀ ਪਤਾ ਨਹੀਂ ਉਹ ਦੁਸ਼ਮਣੀ ਇਹਨਾਂ ਨੇ ਕਿਉਂ ਕੱਢੀ ਕਿਉਂ ਸਾਡੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਇਹਨਾਂ ਦੀ ਡਿਊਟੀ ਬਣਦੀ ਸੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਦੀ ਸੇਵਾ ਕਰਨੀ ਪਰ ਇਹਨਾਂ ਨੇ ਸੇਵਾ ਲੋਕਾਂ ਦੀ ਨਹੀਂ ਕੀਤੀ ਹਾਂ ਆਪਣੀ ਤੇਰੀ ਸੇਵਾ ਕਰ ਲਈ ਉਹ ਤੁਸੀਂ ਸਾਰੇ ਜਾਣੇ ਜਗ ਜਾਣਹਾਰਾ ਹਰ ਚੀਜ਼ ਇੱਕ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਔਰ ਤੁਸੀਂ ਇਹ ਦੇਖੋ ਕਿ ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ ਕਿ ਜੇ ਕਾਂਗਰਸ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘਣਾ ਜੇ ਕਾਲੀਦਾਲ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਫੇਰ ਉਸੇ ਨਰਕ ਤੇ ਵਿੱਚ ਸਿੱਟਣਾ ਇਸ ਲਈ ਇਹਨਾਂ ਦੋਹਾਂ ਦੇ ਸਰਕਾਰਾਂ ਦੇ ਦੌਰਾਨ ਸਾਡੀਆਂ ਜਿਹੜੀਆਂ ਸੜਕਾਂ ਨੇ ਚਾਹੇ ਉਹ ਲਿੰਕ ਸੜਕਾਂ ਹੋਣ ਚਾਹੇ 메ਨ ਸੜਕਾਂ ਹੋਣ ਚਾਹੇ ਸਾਡੇ ਪੁਲ ਹੋਣ ਇਹਨਾਂ ਦਾ ਇਹਨਾਂ ਨੇ ਬਿਲਕੁਲ ਵੀ ਕੰਮ ਨਹੀਂ ਕੀਤਾ ਤੁਸੀਂ ਇਹ ਦੇਖੋ ਕਿ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ ਮੈਂ ਉਹਦਣ ਗਿਆ ਸਟੇਜ ਦੇ ਉੱਤੇ ਉਹਨਾਂ ਨੇ ਸਪੈਸ਼ਲ ਗੱਲ ਕੀਤੀ ਕਿ ਜਦੋਂ ਵੀ ਆਉਂਦੇ ਸੀ ਜੇ ਅਸੀਂ ਪਹਿਲਾਂ ਅਟਵਾਲ ਆਉਂਦਾ ਸੀ ਤਾਂ ਅਟਵਾਲ ਨਾਲ ਗੱਲ ਕਰਦੇ ਸੀ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਕਹਿੰਦੇ ਫਿਰ ਲੱਖਾ ਆਇਆ ਲੱਖੇ ਨੂੰ ਵੀ ਪੰਜ ਸਾਲ ਕਹਿੰਦੇ ਰਹੇ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਪਰ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕੀ ਜੇ ਐਡੇ ਮਹਾਨ ਜਿਹੜਾ ਸਾਡੇ ਇਲਾਕੇ ਦੀ ਇੱਕ ਧਾਰਮਿਕ ਸੰਸਥਾ ਜੇ ਉਹਨੂੰ ਜਾਣ ਦੇ ਲਈ ਰਸਤਾ ਚੰਗਾ ਨਹੀਂ ਹੈ ਤੇ ਫਿਰ ਲੋਕ ਕੀ ਕਰਨਗੇ ਸੋ ਇਸ ਲਈ ਜਦੋਂ ਦੀ ਆਮ ਲੋਕਾਂ ਨੇ ਆਪਣੀ ਸਰਕਾਰ ਬਣਾਈ ਆ ਲੋਕਾਂ ਨੇ ਆਪਣੇ ਆਪ ਨੂੰ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ ਉਸੇ ਦਿਨ ਤੋਂ ਹੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਮੇਨ ਸੜਕਾਂ ਸੀ ਜੋ ਵੱਡੀਆਂ ਸੜਕਾਂ ਸੀ ਜਿਹੜੀਆਂ ਕਿ ਦੂਜੇ ਸ਼ਹਿਰਾਂ ਦੇ ਨਾਲ ਜੋੜਦੀਆਂ ਸੀ ਭਾਵੇਂ ਖੰਨੇ ਦੇ ਨਾਲ ਜੋੜਦੀ ਸੀ ਭਾਵੇਂ ਮਲੇਰਕੋਟਲੇ ਦੇ ਨਾਲ ਜੋੜਦੀ ਸੀ ਜੋ ਮੇਨ ਵੱਡੀਆਂ ਸੜਕਾਂ ਸੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਾਇਆਕਲਪ ਕੀਤੀ ਗਈ ਉਹਨਾਂ ਨੂੰ ਬਣਾਇਆ ਗਿਆ ਤੁਹਾਡੇ ਸਭ ਦੇ ਸਾਹਮਣੇ ਆ ਫਿਰ ਸਾਡਾ ਸਭ ਤੋਂ ਮੁਕੱਦਸ ਸਥਾਨ ਜਿਹੜਾ ਮੈਂ ਗੱਲ ਕੀਤਾ ਰਾੜਾ ਸਾਹਿਬ ਉਸ ਨੂੰ ਜੋੜਦੀ ਸੜਕ ਬਣਾਈ ਗਈ ਉੱਥੇ ਹੁਣ ਪੁਲ ਵੀ ਲੱਗ ਰਿਹਾ ਜਿਹੜਾ ਕਿ ਵਰਸੀ ਤੋਂ ਪਹਿਲਾਂ ਗੁਰੂ ਮਹਾਰਾਜ ਕਿਰਪਾ ਕਰਨਗੇ ਮੈਂ ਕੁਝ ਨਹੀਂ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਇਹ ਸਾਰੇ ਕੰਮ ਚੱਲ ਰਹੇ ਨੇ ਉਹ ਵੀ ਵਰਸੀ ਤੋਂ ਪਹਿਲਾਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਜਿਹੜਾ ਪੋਲਾ ਉਹਦਾ ਕੰਮ ਸ਼ੁਰੂ ਹੋ ਜਾਏਗਾ ਵੱਡੀਆਂ ਸੜਕਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੀਆਂ ਲਿੰਕ ਸੜਕਾਂ ਸੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਵਿਰਾਸਤ ਦੇ ਵਿੱਚ ਇੱਕ ਵੀ ਸੜਕ ਨਹੀਂ ਮਿਲੀ ਤਾਂ ਹੌਲੀ-ਹੌਲੀ ਜਿਹੜੀਆਂ ਸੜਕਾਂ ਜਿੱਦਾਂ ਜਿੱਦਾਂ ਮੇਰੇ ਕੋਲ ਫੰਡ ਆ ਰਹੇ ਆ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਕੋਲ ਅਸੀਂ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਆ ਉਹਨਾਂ ਨੇ ਕਦੇ ਵੀ ਸਾਨੂੰ ਇਨਕਾਰ ਨਹੀਂ ਕੀਤਾ ਉਹਨਾਂ ਨੇ ਹਮੇਸ਼ਾ ਸਾਡੇ ਹਲਕੇ ਨੂੰ ਦਿਲ ਖੋਲ ਕੇ ਪੈਸਾ ਦਿੱਤਾ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦਾ ਜਿੰਨੀਆਂ ਸੜਕਾਂ ਅਸੀਂ ਆ ਪਿਛਲੇ 3 ਸਾਲਾਂ ਚ ਬਣਾਈਆਂ ਮੈਨੂੰ ਨਹੀਂ ਲੱਗਦਾ ਕਿ 10 ਸਾਲਾਂ ਦੇ ਵਿੱਚ ਵੀ ਬਣੀਆਂ ਹੋਣ ਅੱਜ ਮੈਂ ਜਿਹੜੀਆਂ ਨਵੀਆਂ ਸੜਕਾਂ ਜਿਹਦਾ ਮੈਂ ਐਲਾਨ ਕਰਨ ਲੱਗਿਆ ਸਾਡੇ ਮਲੌਦ ਇਲਾਕੇ ਦੀਆਂ ਜਿਹੜੀਆਂ ਸੜਕ ਜਿਹੜੀਆਂ ਇਹ ਬਾਰਸ਼ਾਂ ਤੋਂ ਤੁਰੰਤ ਬਾਅਦ ਜਿਨ੍ਹਾਂ ਦਾ ਟੈਂਡਰ ਲੱਗ ਜਾਣਾ ਉਹ ਬੜੀਆਂ ਸਾਡੀਆਂ ਇੰਪੋਰਟੈਂਟ ਸੜਕਾਂ ਨੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣ ਲੱਗਿਆ ਇਹ ਸਾਡੀਆਂ ਨੇ ਜਿਨ੍ਹਾਂ ਦੇ ਵਿੱਚੋਂ ਸਿਆੜ ਤੋਂ ਪੰਧੇਰ ਖੇੜੀ ਬਹੁਤ ਇੰਪੋਰਟੈਂਟ ਸੜਕਾਂ ਦੂਜੀ ਹੈਗੀ ਆ ਕੁੱਪ ਮਲੌਦ ਰੋਡ ਟੂ ਬਦੇਸ਼ਾਂ ਅਪ ਟੂ ਐਮਸੀ ਲਿਮਟ ਅਗਲੀ ਹੈਗੀ ਆ ਮਲੌਦ ਤੋਂ ਸੇਖਾ ਅਗਲੀ ਹੈਗੀ ਆ ਮਲੌਦ ਤੋਂ ਬੁਰਕੜਾ ਅਗਲੀ ਸੜਕ ਬਹੁਤ ਇੰਪੋਰਟੈਂਟ ਸੜਕ ਆ ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਆ ਕਾਂਗਰਸ ਦੇ ਰਾਜ ਦੇ ਵਿੱਚ ਇਹ ਸੜਕ ਪਟ ਦਿੱਤੀ ਗਈ ਸੀ ਮਲੌਦ ਤੋਂ ਲਸੋਈ ਨੂੰ ਜਾਣ ਵਾਲੀ ਸੜਕ ਸਾਡਾ ਧਾਰਮਿਕ ਸਥਾਨਾ ਲੋਈਸ ਲਸੋਈ ਦੇ ਵਿੱਚ ਵੀ ਇਹ ਜਿਹੜੀ 7.5 8 ਕਿਲੋਮੀਟਰ ਦੀ ਸੜਕ ਬਹੁਤ ਟੁੱਟੀ ਹੋਈ ਆ ਔਰ ਇਹ ਸੜਕ ਵੀ ਜਿਹੜੀ ਆ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਣ ਕੇ ਤਿਆਰ ਹੋਏਗੀ ਇਸ ਤੋਂ ਇਲਾਵਾ ਬੇਰਕਲਾ ਤੋਂ ਰੱਬੋ ਨੀਚੀ ਲਸਾੜੇ ਤੋਂ ਲਸੋਈ ਅਪ ਟੂ ਐਮਸੀ ਲਿਮਟ ਅੱਗੇ ਆ ਗਈ ਆ ਸਿੱਧਸਰ ਕਾਲਜ ਟੂ ਮਲੇਰ ਕੋਟਲਾ ਰੋਡ ਅੱਗੇ ਹੈਗੀ ਆ ਲਹਿਰ ਟੂ ਕਰਤਾਰਪੁਰ ਅੱਗੇ ਜਿਹੜੀ ਸੜਕਾ ਕੁਲੀ ਕਲਾਂ ਤੋਂ 베ਰ ਕਲਾਂ ਅੱਗੇ ਸਾਡੀ ਸੜਕ ਹੈਗੀ ਆ ਸਿੱਧਸਰ ਤੋਂ ਜੰਡਾਲੀ ਅਗਲੀ ਸੜਕਾ ਸਾਡੀ ਧੌਲ ਖੁਰ ਤੋਂ ਗੋਸਲ ਉਸ ਤੋਂ ਇਲਾਵਾ ਅਗਲੀ ਸੜਕ ਹੈਗੀ ਆ ਜੀ ਮਲੌਦ ਭਾਡੇਵਾਲ ਰੋਡ ਤੋਂ ਨਜਾਮਪੁਰ ਸਾਡੇ ਪੱਤਰਕਾਰ ਵੀਰ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਏਗੀ ਤੇ ਅਗਲੀ ਸਾਡੀ ਸੜਕ ਹੈਗੀ ਆ ਸੋਈਆਂ ਤੋਂ ਅ ਮਸੀ ਲਿਮਟ ਤੱਕ ਅਗਲੀ ਸੜਕ ਸਾਡੀ ਹੈਗੀ ਆ ਰੋੜੀਆਂ ਅ ਦੌਦ ਤੋਂ ਨਾਰੋ ਮਾਜਰਾ ਅਗਲੀ ਸੜਕ ਸਾਡੀ ਹੈਗੀ ਆ ਸਿਆੜ ਸਮਾਦ ਤੋਂ ਮਿਸਿੰਗ ਜਿਹੜਾ ਪੋਰਸ਼ਨ ਨਾ ਕਿਲਾ ਹੰਸ ਤੱਕ ਇਹ ਵਾਲੀ ਸੜਕ ਜਿਹੜੀ ਬਹੁਤ ਇੰਪੋਰਟੈਂਟ ਜਿਹੜੀਆਂ ਸੜਕਾਂ ਨੇ ਇਹ ਬੜੀ ਜਲਦੀ ਯਾਨੀ ਕਿ ਟੈਂਡਰ ਸਮਝ ਲਓ ਵੀ ਅ ਟੈਂਡਰ ਇਹਦਾ ਫਲੋਟ ਹੋ ਗਿਆ ਪਾਸ ਹੋ ਗਿਆ ਨੇ ਤੇ ਇਸ ਤੋਂ ਬਾਅਦ ਇਹ ਜਦੋਂ ਹੀ ਬਰਸਾਤਾ ਸਾਡੀਆਂ ਖਤਮ ਹੁੰਦੀਆਂ ਨੇ ਇਸ ਤੋਂ ਬਾਅਦ ਇਹ ਸੜਕਾ ਸਾਡੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ ਤਾਂ ਇਹ ਸਾਡਾ ਜਿਹੜਾ ਇੱਕ ਹੋਰ ਜਿਹੜਾ ਸਾਡਾ ਪ੍ਰੋਜੈਕਟ ਆ ਇਹ ਜਦੋਂ ਟੈਂਡਰ ਫਲੋਟ ਹੋ ਜਾਊਗਾ ਉਸ ਟੈਂਡਰ ਤੋਂ ਬਾਅਦ ਜਿਹੜਾ ਅਗਲਾ ਟੈਂਡਰ ਲੱਗਣਾ ਉਹ ਵੀ ਜਿਹੜੀਆਂ ਸੜਕਾਂ ਨੇ ਉਹ ਵੀ ਮੈਂ ਤੁਹਾਨੂੰ ਸਾਡੇ ਮਲੌਦ ਹਲਕੇ ਦੀਆਂ ਬਲਾਕ ਦੀਆਂ ਅਸੀਂ ਮੈਂ ਤੁਹਾਨੂੰ ਦੱਸਣ ਲੱਗਿਆ ਜਿਹੜੀਆਂ ਕਿ ਅ ਦਸੰਬਰ ਦੇ ਵਿੱਚੋਂ ਤੋਂ ਬਾਅਦ ਇਹ ਬਣਨੀਆਂ ਸ਼ੁਰੂ ਹੋਣਗੀਆਂ ਇਹ ਸੜਕਾਂ ਹੈਗੀਆਂ ਨੇ ਸਿਆੜ ਤੋਂ ਭੀਖੀ ਜੀਰਖ ਤੋਂ ਧੌਲਖੁਰਦ ਸਿਆੜ ਤੋਂ ਜੀਰਖ ਟੂ ਲਹਿਲ ਕਿਲਾ ਹੰਸ ਤੋਂ ਜੀਰਖ ਵਾਇਆ ਗੁਰਦੁਆਰਾ ਸਾਹਿਬ ਲਹਿਲ ਫਿਰਨੀ ਤੋਂ ਰਾਣਾ ਮਲੌਦ ਰੋਡ ਬੇਰਕਲਾਂ ਤੋਂ ਗੋਸਲ ਧੌਲਕਲਾਂ ਫਿਰਨੀ ਤੋਂ ਧੌਲਕਲਾਂ ਗੋਸਲ ਕਿਲਾ ਹੰਸ ਤੋਂ ਬਟਾਰੀ ਗੋਸਲ ਤੋਂ ਧੌਲਕਲਾਂ ਅਪ ਟੂ ਗੋਸਲ ਪਿੰਡ ਤੱਕ ਅਗਲਾ ਹੈਗਾ ਜੀ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਰਾਮਗੜ੍ਹ ਸਰਦਾਰਾਂ ਦਾ ਇਹ ਵਿੱਚ ਵੀ ਕਾਫੀ ਰੋਜ਼ ਦਾ ਇਸ਼ੂ ਸੀਗਾ ਤੇ ਅਗਲੀ ਹੈਗੀ ਆ ਝੰਮਲ ਤੋਂ ਸਿਆੜ ਝੰਮਟ ਬ੍ਰਿਜ ਤੋਂ ਪਹੀੜ ਮਲੌਦ ਰਾਮਗੜ੍ਹ ਸਰਦਾਰਾਂ ਲਿੰਕ ਰੋਡ ਤੋਂ ਬਾਜੀਗਰ ਬਸਤੀ ਅਪ ਟੂ ਮਲੌਦ ਕੋਪ ਰੋਡ ਫਿਰਨੀ ਵਿਲੇਜ ਝਮਟ ਰੋਸ਼ਿਆਣਾ ਤੋਂ ਬਾਬਾ ਸਿੱਧ ਪੰਦੇਰ ਜੋਗੀ ਮਾ ਜਿਹੜਾ ਮਾਜਰਾ ਤੋਂ ਰਾਮਗੜ੍ਹ ਸਰਦਾਰਾਂ ਕੁਲਾੜ ਸਿਆੜ ਰੋਡ ਟੂ ਡੇਰਾ ਨਾਨਕ ਸ਼ਮਸ਼ਾਨ ਘਾਟ ਗੁਰਦੁਆਰਾ ਸਾਹਿਬ ਦੇ ਸਹਾਰਨ ਮਾਜਰਾ ਤੋਂ ਕੁਲਾੜ ਰੋਡ ਅਗਰੀ ਹੈਗੀ ਆ ਜੀ ਕੋਲਾਡ 2 ਮੋਮਨਾਬਾਦ ਧੌਲ ਕਲਾਂ 2 ਰੋਸ਼ਿਆਣਾ ਸਿਉੜਾ 2 ਬਾਬਰਪੁਰ ਰੱਬੋਂ ਉੱਚੀ ਰੋਡ ਸਿੱਧ ਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ ਸਿੱਧ ਸਰ ਮਾਹਪੁਰ ਰੋਡ 2 ਸਿਰਥਲਾ ਵਾਇਆ ਝੁਲਮਗੜ ਸਿਰਥਲਾ ਤੋਂ ਲਸੋਈ ਤੁਮੋਟ ਕਲਾਂ ਤੋਂ ਕਰਤਾਰਪੁਰ ਲਹਿੜ ਚਾਪੜੇ ਤੋਂ ਸਿਉੜਾ ਬਾਬਰਪੁਰ ਰੱਬੋ ਉੱਚੀ ਰੋਡ ਤੋਂ ਸ਼ਮਸ਼ਾਨ ਘਾੜ ਤੱਕ ਕੁਲੀ ਕਲਾਂ ਤੋਂ ਚਾਪੜਾ ਮਲੌਦ ਭਾਡੇਵਾਲ ਰੋਡ ਤੋਂ ਨਜ਼ਾਮਪੁਰ ਸਿਉੜਾ ਤੋਂ ਸਿਉੜਾ ਸਕੂਲ ਤੋਂ ਤਮੋਟ ਕਲਾਂ ਰੱਬੋ ਨੀਚੀ ਰੋਡ ਤੋਂ ਲਸੋਈ ਵਿਦ ਫਿਰਨੀ ਰੱਬੋ ਨੀਚੀ ਅਪ ਟੂ ਐਮਸੀ ਲਿਮਟ ਮਲੌਦ ਲਹਿਲ ਟੂ ਕਰਤਾਰਪੁਰ ਲਸਾੜਾ ਤੋਂ ਲਸੋਈ ਅਪ ਟੂ ਮਲੋਦ ਐਮ ਸੀ ਲਿਮਟ ਬੇਰ ਖੁਰਦ ਤੋਂ ਸਿਉੜਾ ਕੋਲੀ ਖੁਰਦ ਤੋਂ ਬੇਰਕਲਾ ਕੋਲੀ ਖੁਰਦ ਤੋਂ ਬੇਰਕਲਾ ਮਿਸਿੰਗ ਲਿੰਕ ਫਿਰਨੀ ਬੇਰਕਲਾ ਐਂਡ ਬੇਰਕਲਾ ਫਿਰਨੀ ਟੂ ਮੰਦਰ ਤੇ ਗੁਰਦੁਆਰਾ ਬਾਬਾ ਗੁਲਾਬ ਸਿੰਘ ਜੀ ਤੇ ਸ਼ਹੀਦ ਬਾਬਾ ਅਮਰਦਾਸ ਜੀ ਸਿਉੜਾ ਤੋਂ ਮਲੋਦ ਭਾਡੇਵਾਲ ਬ੍ਰਿਜ ਰੋਡ ਨਸਾੜਾ ਲਖੋਵਾਲ ਟੂ ਸ਼ਮਸ਼ਾਨ ਘਾਟ ਮਿਸਿੰਗ ਫਿਰਨੀ ਟੂ ਨਸਾੜਾ ਲਖੋਵਾਲ ਕੁੱਪ ਮਲੌੜ ਰੋਡ ਟੂ ਬਦੇਸ਼ਾਂ ਮਲੌੜ ਤੋਂ ਸੇਖਾ ਮਲੌੜ ਤੋਂ ਨਸੋਈ ਮਲੌੜ ਨਸੋਈ ਰੋਡ ਟੂ ਕਿਸ਼ਨਪੁਰਾ ਇਹ ਸੜਕਾਂ ਸਾਡੀਆਂ ਜਿਹੜੀਆਂ ਨੇ ਜਨਵਰੀ ਤੋਂ ਸ਼ੁਰੂ ਹੋ ਜਾਣੀਆਂ ਨੇ ਬਹੁਤ ਇੰਪੋਰਟੈਂਟ ਸਾਡੀਆਂ ਸੜਕਾਂ ਨੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੁਝ ਹੋਰ ਸੜਕਾਂ ਨੇ ਜਿਹੜੀਆਂ ਕਿ ਅਸੀਂ ਇਹਦੇ ਨਾਲ ਹੀ ਪਾਸ ਕਰਾਈਆਂ ਨੇ ਇਹਨਾਂ ਦਾ ਵੀ ਟੈਂਡਰ ਨਾਲ ਹੀ ਲੱਗ ਜਾਣਾ ਇਹ ਸੜਕਾਂ ਹੈਗੀਆਂ ਨੇ ਮਲੌਦ ਤੋਂ ਬੁਰਕੜਾ ਕੁੱਪ ਤੋਂ ਰਾਮਗੜ੍ਹ ਸਰਦਾਰਾਂ ਤੋਂ ਟਿੰਬਰਵਾਲ ਬੇਰਕਲਾਂ ਤੋਂ ਰੱਬੋ ਨੀਚੀ ਬਾਬਰਪੁਰ ਤੋਂ ਬੇਰਖੁਰਦ ਬਾਇਆ ਸੰਤ ਭਵਨ ਕੁਟਿਆ ਫਿਰਨੀ ਆਫ ਵਿਲੇਜ ਮਦਨੀਪੁਰ ਟੂ ਫੋਕਲ ਪੁਆਇੰਟ ਸਿਉੜਾ ਬਾਬਰਪੁਰ ਰੋਡ ਟੂ ਬੇਰਕਲਾ ਅਪ ਟੂ ਗੁਰਦੁਆਰਾ ਸ਼ਹੀਦਾ ਬਾਬਰਪੁਰ ਤੋਂ ਰੱਬੋ ਉੱਚੀ ਉਕਸੀ ਤੋਂ ਮਦਨੀਪੁਰ ਫੋਕਲ ਪੁਆਇੰਟ ਲਸਾੜਾ ਤੋਂ ਸੀਹਾਦਾਦ ਲਸਾੜਾ ਤੋਂ ਸੀਹਾਦਾਦ ਇਹ ਤਕਰੀਬਨ 17.5 ਕਿਲੋਮੀਟਰ ਆ ਜੀ ਉੱਚੀ ਦੌੜ ਤੋਂ ਚੁਪਕਾ ਜੀਰਖ ਤੋਂ ਭੀਖੀ ਇਹ ਸਾਡੀਆਂ 52 ਸੜਕਾਂ ਤਾਂ ਜਿਹੜੀਆਂ ਨੇ ਸੈਕੰਡ ਫੇਜ਼ ਦੇ ਵਿੱਚ ਸ਼ੁਰੂ ਹੋਣੀਆਂ ਨੇ ਤੇ 16 ਸੜਕਾਂ ਜਿਹੜੀਆਂ ਨੇ ਸਾਡੀਆਂ ਇਮੀਡੀਏਟ ਸ਼ੁਰੂ ਹੋ ਜਾਣੀਆਂ ਨੇ ਤੇ ਯਾਨੀ ਕਹਿਣ ਦਾ ਮਤਲਬ ਇਹ ਜਦੋਂ ਸਾਰੀਆਂ ਸਾਡੀਆਂ ਸੜਕਾਂ ਤਿਆਰ ਹੋ ਜਾਣੀਆਂ ਨੇ 68 ਸੜਕਾਂ ਜਦੋਂ ਸਾਰੀਆਂ ਸਾਡੀਆਂ ਤਿਆਰ ਹੋ ਜਾਣੀਆਂ ਨੇ ਤੇ ਸਾਡੇ ਮਲੌਦ ਬਲੌਕ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕੋਈ ਇੱਕ ਵੀ ਸੜਕ ਇਦਾਂ ਦੀ ਨਹੀਂ ਰਹਿਣੀ ਜਿਹੜੀ ਨਾ ਬਣੀ ਹੋਵੇ ਤੇ ਅਸੀਂ ਆਪਣੇ ਲੋਕਾਂ ਨੂੰ ਸਾਡੇ ਹਲਕੇ ਦੇ ਲੋਕਾਂ ਨੂੰ ਸਾਡੇ ਪਿੰਡਾਂ ਦੇ ਲੋਕਾਂ ਨੂੰ ਅਸੀਂ ਇਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਮਾਨ ਸਰਕਾਰ ਹਮੇਸ਼ਾ ਕੰਮ ਕਰ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸੜਕਾਂ ਤੋਂ ਇਲਾਵਾ ਜੇ ਸਾਡਾ ਕੋਈ ਹੋਰ ਵੀਰ ਕੋਈ ਸੋਚਦਾ ਪਿੰਡ ਵਾਲਾ ਕਿ ਸਾਡੀ ਇਹ ਵਾਲੀ ਸੜਕ ਰਹਿ ਗਈ ਉਹ ਵੀ ਸਾਨੂੰ ਆ ਕੇ ਜਦੋਂ ਮਰਜ਼ੀ ਮਿਲ ਸਕਦਾ ਅਸੀਂ ਸ਼ੁੱਕਰਵਾਰ ਨੂੰ ਮਲੌਦ ਦਫ਼ਤਰ ਦੇ ਵਿੱਚ ਬੈਠਦੇ ਆ ਤੇ ਵੀਰਵਾਰ ਨੂੰ ਦਰਾਹੇ ਦਫਤਰ ਚ ਬੈਠਦੇ ਆ ਬਾਕੀ ਦਿਨ ਪੈਲ ਦਫਤਰ ਚ ਬੈਠਦੇ ਆ ਜੇ ਕੋਈ ਮਲੌਦ ਵਾਲੇ ਸਾਡੇ ਕਿਸੇ ਵੀਰ ਨੂੰ ਲੱਗਦਾ ਕਿ ਸਾਡੇ ਵਾਲਾ ਇਹ ਜਿਹੜਾ ਰੋਡ ਆ ਇਹ ਇਸ ਦੇ ਵਿੱਚ ਨਹੀਂ ਹੈ ਤਾਂ ਅਸੀਂ ਜ਼ਰੂਰ ਉਹਨੂੰ ਪ੍ਰੋਗਰਾਮ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰੀ ਫੇਰ ਜਿੰਨੀ ਵੀ ਜਿੰਨੇ ਵੀ ਤੁਸੀਂ ਸਾਡੇ ਵੀਰ ਆਇਓ ਤੁਹਾਡਾ ਸਾਰਿਆਂ ਦਾ ਬਹੁਤ ਤੁਸੀਂ ਸਾਰੀ ਸੜਕਾਂ ਬਣਾ ਰਹੇ ਹੋ ਤਾਂ ਫਿਰ ਪਿਛਲੇ ਸਰਕਾਰਾਂ ਨੇ ਕੀ ਕੀਤਾ ਸਾਰੀ ਸੜਕਾਂ ਤੁਹਾਡੇ ਟੈਂਡਰਾਂ 'ਚ ਆ ਗਈਆਂ ਵੀਰ ਜੀ ਇੱਕ ਵੀ ਸੜਕ ਮੈਂ ਕਹਿੰਦਾ ਵੀ ਇੱਕ ਵੀ ਸੜਕ ਮੈਨੂੰ ਵਿਰਾਸਤ ਦੇ ਵਿੱਚ ਨਹੀਂ ਮਿਲੀ ਇੱਕ ਵੀ ਸੜਕ ਕੋਈ ਵੀ ਬੰਦਾ ਮੇਰੇ ਨਾਲ ਜਦੋਂ ਮਰਜ਼ੀ ਲੱਖੇ ਨੂੰ ਮੇਰੇ ਮੂਰੇ ਬਿਠਾ ਲਿਓ ਉਸ ਤੋਂ ਪਹਿਲਾਂ ਐਮਐਲਏ ਸੀਗਾ ਸਾਡਾ ਟਵਾਲ ਸਪੀਕਰ ਵੀ ਰਿਹਾ ਸਪੀਕਰ ਕੋਲ ਬੜੀ ਤਾਕਤ ਹੁੰਦੀ ਆ ਇੱਕ ਵੀ ਸੜਕ ਉਹ ਦੱਸ ਦੇਣ ਕਿ ਫਲਾਨੀ ਸੜਕ ਬਣਾਈ ਆ ਇਹ ਪੱਛੇ ਹੀ ਦੱਸ ਦੇਣ ਵੀ ਮੈਂ ਫਲਾਨੀ ਜਗ੍ਹਾ ਪੱਚ ਲਾਇਆ ਚਲੋ ਸੜਕਾਂ ਦੀ ਗੱਲ ਦਾ ਛੱਡੋ ਵੀ ਇਹ ਕੋਈ ਪੱਚ ਦੱਸ ਦੇਣ ਵੀ ਫਲਾਨੀ ਸੜਕ ਨੂੰ ਅਸੀਂ ਪੱਚ ਲਾ ਕੇ ਠੀਕ ਕੀਤਾ ਇਹਨਾਂ ਨੇ ਸਿਰਫ ਤੇ ਸਿਰਫ ਆਪਣੇ ਘਰ ਭਰਨ ਤੋਂ ਬਿਨਾ ਹੋਰ ਕੰਮ ਨਹੀਂ ਕੀਤਾ ਕੋਈ ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਤਾਣਾ ਬਾਣਾ ਉਹ ਦਿੱਲੀ ਤੋਂ ਚੱਲਦਾ ਕਾਂਗਰਸ ਪਾਰਟੀ ਦਾ ਸੋਨੀਆ ਗਾਂਧੀ ਇਟਲੀ ਦੀ ਆ ਇਹਨਾਂ ਦਾ ਤਾਣਾ ਬਾਣਾ ਇਟਲੀ ਤੋਂ ਚੱਲਦਾ ਤੇ ਇਹ ਪੰਜਾਬ ਸਾਡੇ ਦੇਸ਼ ਦੇ ਤਾਂ ਹੈ ਹੀ ਨਹੀਂ ਤੇ ਇਸ ਲਈ ਇਹਨਾਂ ਨੂੰ ਦੇਸ਼ ਦੀਆਂ ਸੜਕਾਂ ਦਾ ਕੀ ਫਿਕਰਾ ਤੇ ਇਹਨਾਂ ਨੇ ਸਾਡੀਆਂ ਸੜਕਾਂ ਨੂੰ ਇਹਨਾਂ ਨੇ ਨਹੀਂ ਬਣਾਇਆ ਸਾਡੇ ਲੋਕਾਂ ਨੂੰ ਇਹਨਾਂ ਨੇ ਕੁੰਭੀ ਨਰਕ ਦੇ ਵਿੱਚ ਜੀਣ ਦੇ ਲਈ ਇਹਨਾਂ ਲੋਕਾਂ ਨੇ ਮਜਬੂਰ ਕੀਤਾ ਸੀ ਤੇ ਤੁਸੀਂ ਕਿੰਨੇ ਕੁ ਐਫਰਟਸ ਕੀਤੇ ਫਿਰ ਜੀ ਹੁਣ ਬਣਾਉਣ ਲਈ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਅੱਜ 68 ਸੜਕਾਂ ਦਾ ਤਾਂ ਅੱਜ ਐਲਾਨ ਕੀਤਾ 52 ਸੜਕਾਂ ਅਸੀਂ ਬਣਾ ਚੁੱਕੇ ਆ तकरीबन 47 ਸੜਕਾਂ ਦਰਾਹਾ ਬਲੌਕ ਦੀਆਂ ਅਸੀਂ ਜਿਹੜੀਆਂ ਕਿ ਬੜੀ ਜਲਦੀ ਟੈਂਡਰ ਲੱਗਣ ਵਾਲਿਆ ਇਸ ਤੋਂ ਇਲਾਵਾ ਸਾਡੀਆਂ ਦਰਾਹਾ ਬਲੌਕ ਦੀਆਂ 69 ਸੜਕਾਂ